ਜਦੋਂ ਆਪਾਂ ਗੱਤਕਾ ਤੱਕਦੇ ਆ ਨਾ, ਉਹ ਮਹਿਸੂਸ ਹੁੰਦਾ ਵੀ ਸਵਾ ਸਵਾ ਲੱਖ ਨਾਲ ਇੱਕ ਸਿੰਘ ਕਿਵੇਂ ਲੜਦਾ ਸੀਗਾ। ਕੀ ਜਾਹੋ ਜਲਾਲ ਦੇਖਣ ਨੂੰ ਮਿਲਦਾ ਜਦੋਂ ਆਪਾਂ ਦਰਸ਼ਨ ਕਰਨ ਆਉਂਦੇ ਆ ਨਾ ਗੁਰੂ ਘਰ, ਤੇ ਇੱਥੇ ਗੁਰੂ ਘਰਾਂ ਦੇ ਨਿਹੰਗ ਸਿੰਘਾਂ ਦੇ ਬਾਣੇ ਤੇ ਘੋੜ ਦੌੜਾਂ, ਜਦੋਂ ਆ ਗੁਰੂ ਘਰ ਇੱਥੇ ਘੋੜ ਦੌੜ ਹੋਣੀ ਆ, ਗੱਤਕਾ ਪ੍ਰਦਰਸ਼ਨ ਹੋਣੇ ਆ, ਉਹੀ ਜਾਹੋ ਜਲਾਲ। ਬੱਚਿਆਂ ਨੂੰ ਸਾਰਾ ਇਤਿਹਾਸ ਦੱਸੀਦਾ ਜੀ, ਪੰਜ ਪਿਆਰੇ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਆਪਣੇ ਸਾਰੇ ਇਤਿਹਾਸ ਬਾਰੇ, 40 ਮੁਕਤਿਆਂ ਦਾ ਕੀ ਇਤਿਹਾਸ ਆ, ਜਾਂ ਗੁਰੂ ਸਾਹਿਬਾਂ ਵੇਲੇ ਪਹਿਲੇ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹਾਂ ਤੱਕ ਦਾ ਸਾਰਾ ਇਤਿਹਾਸ ਬੱਚਿਆਂ ਨੂੰ ਦੱਸੀਦਾ ਜੀ।
ਦਰ ਗੁਰਜ, ਜਮਦਾੜ, ਚੱਕਰ।
ਤੁਸੀਂ ਕਿਹੜੇ ਕਿਹੜੇ ਚਲਾ ਲੈਂਦੇ ਹੋ?
ਅਸੀਂ ਚੱਕਰ ਨਹੀਂ ਚੱਲਦਾ।
ਅੱਛਾ, ਬਾਕੀ ਸਾਰੇ ਚਲਾ ਲੈਂਦੇ ਹੋ।
ਆਪਣੀ ਜਿਹੜੀ ਦੁਨਿਆਵੀ ਸਟੱਡੀ ਹੁੰਦੀ ਨਾ, ਉਹਦੇ 'ਚ ਵੀ ਪੂਰੇ 9 ਬਰ 9 ਨੇ ਇਹ। ਤੇ ਸ਼ਸਤਰ ਵਿੱਦਿਆ ਤਾਂ ਗੁਰੂ ਸਾਹਿਬ ਦੀ ਮਿਹਰ ਹੈਗੀ, ਇਹਦੇ 'ਚ ਤਾਂ ਹੋਣੇ ਹੀ ਹੋਣੇ ਆ, ਗੁਰੂ ਸਾਹਿਬ ਦੀ ਕਿਰਪਾ।
ਉਸ ਵੇਲੇ ਤਾਂ ਬੱਚਿਆਂ ਨੂੰ ਸ਼ਹੀਦ ਕਰ ਦਿੰਦੇ ਸੀ, ਕਹਿੰਦੇ ਤੁਹਾਡੇ ਬੱਚਿਆਂ ਨੂੰ ਸ਼ਹੀਦ ਕਰ ਦਿਆਂਗੇ, ਮਾਰ ਦਿਆਂਗੇ, ਬਹੁਤ ਧਮਕੀਆਂ ਸੀ। ਪਰ ਅੱਜ ਦੇ ਸਮੇਂ ਵਿੱਚ ਸਾਡੇ ਨੌਜਵਾਨ ਮੋਬਾਈਲਾਂ ਚੋਂ ਬਾਹਰ ਆਉਣ ਤਾਂ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਸਹੀ ਤਾਂ ਸਾਡੇ ਪ੍ਰਚਾਰਕ ਨੇ ਜਿਹੜੇ, ਉਹਨਾਂ ਦੀ ਬਹੁਤ ਘਾਟ ਆ ਜੀ ਸਾਨੂੰ। ਸਾਡੇ ਪ੍ਰਚਾਰਕ ਸਾਨੂੰ ਸਿੱਖੀ ਬਾਰੇ, ਸਾਡੇ ਗੁਰੂਆਂ ਬਾਰੇ, ਇਤਿਹਾਸ ਬਾਰੇ ਦੱਸਣ ਤਾਂ ਸਾਡੀ ਨੌਜਵਾਨ ਪੀੜ੍ਹੀ ਅੱਗੇ ਆਵੇ। ਗੁਰੂ ਸਾਹਿਬਾਂ ਨੂੰ ਬਦਾਵਾ ਦੇ ਕੇ ਆਏ, ਛੱਡ ਕੇ ਆਏ, ਸਿੰਘਾਂ ਨੂੰ ਵੀ ਆਪਣੇ ਗਲ ਨਾਲ ਫੇਰ ਲਾ ਲਿਆ ਸੀ, ਉਹਨਾਂ ਨੂੰ ਮਾਫ ਕਰਤਾ ਸੀ, ਉਹਨਾਂ ਦੀ ਟੁੱਟੀ ਗੰਢਤੀ ਸੀ। ਤੇ ਜਿਹੜੇ ਸਹਿਜਧਾਰੀ ਸਿੱਖ ਨੇ ਦਾੜ੍ਹੇ ਪ੍ਰਕਾਸ਼ ਕਰਨ ਤੇ ਕੇਸ ਰੱਖਣ ਤੇ ਗੁਰੂ ਦੇ ਲੜ ਲੱਗਣ। ਅੱਜ ਦੇ ਦਿਨ ਗੁਰੂ ਸਾਹਿਬਾਂ ਨੇ ਟੁੱਟੀ ਗੰਢੀ ਸੀ ਤੇ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਗੁਰੂ ਸਿੱਖੀ ਜੀਵਨ ਪ੍ਰਾਪਤ ਕਰਨ ਤੇ ਗੁਰੂ ਸਾਹਿਬਾਂ ਤੋਂ ਆਪਣੀ ਟੁੱਟੀ ਗੰਢਾ ਕੇ ਗੁਰੂ ਦੇ ਚਰਨਾਂ ਨਾਲ ਜੁੜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। maghi mela ਦੇ ਵਿੱਚ ਸੰਗਤਾਂ ਵੱਖੋ ਵੱਖਰੇ ਥਾਵਾਂ ਤੋਂ ਪਹੁੰਚ ਰਹੀਆਂ ਨੇ ਤੇ ਉੱਥੇ ਅੱਜ ਨਿਹੰਗ ਸਿੰਘਾਂ ਵੱਲੋਂ ਅੱਜ ਗੱਤਕਾ ਪ੍ਰਦਰਸ਼ਨ ਕੀਤਾ ਜਾਣਾ ਹੈ ਤੇ ਗੁਰੂ ਦੀਆਂ ਤੁਸੀਂ ਲਾਡਲੀਆਂ ਫੌਜਾਂ ਦੇਖ ਸਕਦੇ ਹੋ। ਨਿੱਕੇ ਨਿੱਕੇ ਜਿਹੜੇ ਆ ਬੱਚੇ ਆ, ਦਮਾਲੇ ਸਿਰਾਂ ਤੇ ਸੋਹਣੇ ਸੋਹਣੇ ਸਜਾਏ ਹੋਏ ਨੇ, ਹੱਥਾਂ ਦੇ ਵਿੱਚ ਸ਼ਸਤਰ ਫੜੇ ਹੋਏ ਨੇ, ਬਾਣੇ ਪਾਏ ਹੋਏ ਨੇ। ਉਸੇ ਤਰ੍ਹਾਂ ਦੀ ਕਹਿ ਸਕਦੇ ਕਿ ਜੋ ਸਮਾਂ ਉਸ ਵੇਲੇ ਗੁਰੂ ਮਹਾਰਾਜ ਨੇ ਇੱਥੇ ਹੰਡਾਇਆ ਜਾਂ ਜੋ 40 ਸਿੰਘ ਸੀ ਜਿਨ੍ਹਾਂ ਨੇ ਸ਼ਹਾਦਤਾਂ ਪਾਈਆਂ, ਉਹ ਇਸੇ ਤਰ੍ਹਾਂ ਗੁਰੂ ਮਹਾਰਾਜ ਦੀਆਂ ਫੌਜਾਂ ਵੀ ਇਸੇ ਤਰ੍ਹਾਂ ਤਿਆਰ ਬਰ ਤਿਆਰ ਸੀਗੀਆਂ। ਸੋ ਇਸੇ ਤਰ੍ਹਾਂ ਕੁਝ ਵੀਰ ਜਿਹੜੇ ਸੇਵਾਵਾਂ ਨਿਭਾਉਂਦੇ ਨੇ, ਉਸ ਇਤਿਹਾਸ ਨੂੰ ਬੱਚਿਆਂ ਤੱਕ ਪਹੁੰਚਾਉਂਦੇ ਨੇ, ਬੱਚਿਆਂ ਨੂੰ ਤਿਆਰ ਕਰਵਾਉਂਦੇ ਨੇ। ਸਾਡੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸੋਹਣੇ ਲੱਗ ਰਹੇ ਹੋ। ਇੱਕ ਜਿਹੜਾ ਸਮਾਂ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ ਇਤਿਹਾਸ, ਤਾਂ ਉਹਦੀ ਝਲਕੀ ਆਪਾਂ ਨੂੰ ਸਾਹਮਣੇ ਦੇਖਣ ਨੂੰ ਮਿਲਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਨਾ ਹੀ ਗੁਰੂ ਸਾਹਿਬ ਦੀ ਕਿਰਪਾ ਮਿਹਰ ਹੈ। ਇਹ ਬਾਣੇ ਗੁਰੂ ਸਾਹਿਬ ਨੇ ਬਖਸ਼ੇ ਆ। ਗੁਰੂ ਸਾਹਿਬ ਦਾ ਬਚਨ ਆ, ਖਾਲਸਾ ਮੇਰੋ ਰੂਪ ਹੈ ਖਾਸ। ਸਾਨੂੰ ਗੁਰੂ ਦਾ ਹੀ ਰੂਪ ਵਾਲਾ ਖਾਲਸੇ ਦਾ ਬਾਣਾ ਮਿਲਿਆ, ਫਿਰ ਸੋਹਣਾ ਤਾਂ ਲੱਗਣਾ ਹੀ ਹੈ ਜੀ ਆਪੇ। ਇਹ ਗੁਰੂ ਦੀ ਮਿਹਰ ਆ ਜੀ। ਆਪਣਾ ਪਿੰਡ ਆ ਜੀ, ਪਿੰਡ ਆਨੰਦਗੜ੍ਹ ਆ, sri muktsar sahib ਜ਼ਿਲ੍ਹਾ ਜੀ। ਸ਼ਹੀਦ ਭਾਈ ਮਤੀ ਦਾਸ ਜੀ ਗੱਤਕਾ ਅਖਾੜਾ ਜੀ। ਇਹ ਗੁਰੂ ਸਾਹਿਬ ਦੀ ਮਿਹਰ ਹੋਈ ਹੈ ਨਗਰ ਤੇ। ਇਸ gurudwara sahib ਦੇ ਪ੍ਰਬੰਧਕ ਬਾਬਾ ਮਨਜੀਤ ਸਿੰਘ ਜੀ, ਉਹਨਾਂ ਨੇ ਭੇਜੇ ਆਪਣੇ ਇੱਥੇ ਕੋਚ ਭੇਜਿਆ ਬਾਬਾ ਗੁਰਲਾਲ ਸਿੰਘ ਜੀ, ਤੇ ਉਹਨਾਂ ਨੇ ਸਾਰੀ ਆ ਟੀਮ ਤਿਆਰ ਕਰਵਾਈ ਹੈ ਜੀ। ਇਹ ਗੁਰੂ ਸਾਹਿਬ ਦੀ ਮਿਹਰ ਹੋਈ ਹੈ ਸਾਰੀ।
ਜੀ, ਜਦੋਂ ਇਹ ਸਮਾਂ ਆਉਂਦਾ, maghi mela ਆਉਂਦਾ ਆ, ਉਹ ਸਮਾਂ ਫਿਰ ਯਾਦ ਆਉਂਦਾ ਆ, ਸ਼ਹਾਦਤਾਂ ਯਾਦ ਆਉਂਦੀਆਂ ਨੇ, ਇਸ ਧਰਤੀ ਦੀ ਪਵਿੱਤਰ ਜਿਹੜੀ ਧਰਤੀ ਉਹਨਾਂ 40 ਸਿੰਘਾਂ ਨੇ ਕੀਤੀ ਸੀਗੀ, ਤਾਂ ਫਿਰ ਕਿਵੇਂ ਦਾ ਮਹਿਸੂਸ ਹੁੰਦਾ ਇਸ ਸਮੇਂ ਦੇ ਵਿੱਚ?
ਉਹੀ ਜਾਹੋ ਜਲਾਲ ਦੇਖਣ ਨੂੰ ਮਿਲਦਾ ਜਦੋਂ ਆਪਾਂ ਦਰਸ਼ਨ ਕਰਨ ਆਉਂਦੇ ਨਾ ਗੁਰੂ ਘਰ, ਤੇ ਇੱਥੇ ਗੁਰੂ ਘਰਾਂ ਦੇ ਨਿਹੰਗ ਸਿੰਘਾਂ ਦੇ ਬਾਣੇ ਤੇ ਘੋੜ ਦੌੜਾਂ, ਜਦੋਂ ਆ ਗੁਰੂ ਘਰ ਇੱਥੇ ਘੋੜ ਦੌੜ ਹੋਣੀ ਹੈ, ਗੱਤਕਾ ਪ੍ਰਦਰਸ਼ਨ ਹੋਣੇ ਆ, ਉਹੀ ਜਾਹੋ ਜਲਾਲ ਤੇ ਉਹ ਚੀਜ਼ ਮਹਿਸੂਸ ਹੁੰਦੀ ਹੈ ਜਦੋਂ ਆਪਾਂ ਗੱਤਕਾ ਤੱਕਦੇ ਆ ਨਾ, ਉਹ ਮਹਿਸੂਸ ਹੁੰਦਾ ਵੀ ਸਵਾ ਸਵਾ ਲੱਖ ਨਾਲ ਇੱਕ ਸਿੰਘ ਕਿਵੇਂ ਲੜਦਾ ਸੀਗਾ। ਜਿਵੇਂ ਬੱਚੇ ਕਿਲਾ ਕਰਦੇ ਨੇ, ਤੁਸੀਂ ਆਹ ਗੱਤਕਾ ਪ੍ਰਦਰਸ਼ਨ ਦੇਖੋਗੇ, ਉਹੀ ਗੁਰੂ ਦੇ ਸਾਰੇ ਉਹੀ ਜਾਹੋ ਜਲਾਲ ਦਰਸ਼ਨ ਹੁੰਦੇ ਨੇ ਜੀ।
ਤੇ ਭਾਜੀ ਕਦੇ ਮਨ ਵਿੱਚ ਏਦਾਂ ਵੀ ਆਉਂਦਾ ਕਿ ਜਿਹੜਾ ਉਹ ਸਮਾਂ ਸੀਗਾ ਜਦੋਂ ਮੋਹਰੇ 8-8 ਹਜ਼ਾਰ 10-10 ਹਜ਼ਾਰ ਮੁਗਲ ਫੌਜ ਚੜ੍ਹ ਕੇ ਆ ਗਈ ਸੀ ਤਾਂ 40 ਸਿੰਘਾਂ ਨੇ ਮੁਕਾਬਲਾ ਕੀਤਾ ਸੀਗਾ, ਤਾਂ ਕਦੇ ਮਨ ਵਿੱਚ ਆਉਂਦਾ ਵੀ ਆ ਯਾਰ ਮਤਲਬ ਕਿਹੋ ਜਿਹਾ ਉਹਨਾਂ ਦਾ ਹੌਸਲਾ ਹੋਊਗਾ ਜਾਂ ਕਿੱਡੇ ਕਿੱਡੇ ਉਹਨਾਂ ਦੇ ਸਿਹਤਾਂ ਉਹਨਾਂ ਦੀਆਂ ਕਿੰਨੀਆਂ ਹੋਣੀਆਂ, ਜਿਗਰੇ ਕਿੱਡੇ ਕਿੱਡੇ ਹੋਣੇ ਆ, ਜਿਨ੍ਹਾਂ ਨੇ ਕਹਿੰਦੇ 5-5 7-7 ਮੀਟਰ ਦੇ ਕਸ਼ਹਿਰੇ ਪਾ ਕੇ ਜਿਹੜੇ ਮਤਲਬ ਸੁੱਕਣੇ ਪਾ ਕੇ ਉਹਨਾਂ ਨਾਲ ਡਰਾਤੇ ਸੀਗੇ ਮੁਗਲ ਜੀ।
ਹਾਂਜੀ ਹਾਂਜੀ, ਉਹ ਚੀਜ਼ਾਂ ਦੇਖ ਕੇ ਨਹੀਂ, ਉਹ ਚੀਜ਼ਾਂ ਯਾਦ ਕਰਕੇ ਬੜਾ ਮਨ ਚ ਆਉਂਦਾ ਕਿਤੇ ਅਸੀਂ ਵੀ ਵੱਡੇ ਭਾਗਾਂ ਵਾਲੇ ਹੁੰਦੇ, ਅਸੀਂ ਵੀ ਉਹਨਾਂ ਵਿੱਚੋਂ ਆਪ ਹੁੰਦੇ, ਤੇ ਉਹ ਬੜਾ ਉਹ ਆਨੰਦਮਈ ਰੌਚਕ ਉਹ ਸਿਸਟਮ ਬੜਾ ਜਾਹੋ ਜਲਾਲ ਹੈ ਜੀ। ਕਿਰਪਾ ਗੁਰੂ ਸਾਹਿਬ।
ਜੀ ਤੇ ਭਾਜੀ ਬੱਚਿਆਂ ਨੂੰ ਫਿਰ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਹੋ, ਫਿਰ ਇਤਿਹਾਸ ਸਾਰਾ ਸੁਣਾਉਂਦੇ ਹੋ ਬੱਚਿਆਂ ਨੂੰ?
ਹਾਂਜੀ ਹਾਂਜੀ ਹਾਂਜੀ, ਬੱਚਿਆਂ ਨੂੰ ਸਾਰਾ ਇਤਿਹਾਸ ਦੱਸੀਦਾ ਜੀ, ਪੰਜ ਪਿਆਰੇ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਆਪਣੇ ਸਾਰੇ ਇਤਿਹਾਸ ਬਾਰੇ, 40 ਮੁਕਤਿਆਂ ਦਾ ਕੀ ਇਤਿਹਾਸ ਆ, ਜਾਂ ਗੁਰੂ ਸਾਹਿਬਾਂ ਵੇਲੇ ਪਹਿਲੇ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹਾਂ ਤੱਕ ਦਾ ਸਾਰਾ ਇਤਿਹਾਸ ਬੱਚਿਆਂ ਨੂੰ ਦੱਸੀਦਾ ਜੀ।
ਜੀ ਜੀ ਕੀ ਨਾਮ ਬਾਈ ਤੁਹਾਡਾ?
ਗੁਰੂ ਸਾਹਿਬ ਮਿਹਰ ਕਰਦੇ ਆ ਜੀ।
ਮੋਹਿਤ ਹੁਸ਼ਿਆਰ ਸਿੰਘ ਜੀ।
ਅੱਛਾ ਜੀ, ਕਿਵੇਂ ਦਾ ਲੱਗ ਰਿਹਾ ਗੱਤਕਾ, ਕਿੰਨੇ ਕੁ ਸਮੇਂ ਤੋਂ ਸਿੱਖ ਰਹੇ ਹੋ?
ਲਗਭਗ ਜੂਨ ਮਹੀਨੇ ਤੋਂ ਸ਼ੁਰੂ ਹੋਇਆ ਸੀ ਗੱਤਕਾ ਜੀ ਸਾਡਾ।
ਜੀ, ਕਿਹਨਾਂ ਨੇ ਤੁਹਾਨੂੰ ਗੱਤਕਾ ਸਿਖਾਉਣਾ ਸ਼ੁਰੂ ਕੀਤਾ ਜਾਂ ਕਿਹਨਾਂ ਨੇ ਦੱਸਿਆ ਪਹਿਲਾਂ?
ਸਰਦਾਰ ਗੁਰਲਾਲ ਸਿੰਘ ਜੀ।
ਠੀਕ ਹੈ, ਤੇ ਫਿਰ ਉਹਨਾਂ ਕੋਲ ਕੀ ਕੀ ਪੁੱਛਿਆ ਤੁਸੀਂ, ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਬਹੁਤ ਵਿੱਦਿਆ ਦਿੱਤੀ ਜੀ। ਮਤਲਬ ਸਾਨੂੰ ਮਤਲਬ ਇੰਨਾ ਵਧੀਆ ਟ੍ਰੇਨ ਕੀਤਾ 2 ਮਹੀਨਿਆਂ ਦੇ ਵਿੱਚ, ਮਤਲਬ ਜਿਹੜੇ ਸਾਲ ਸਾਲ ਵਾਲੇ ਸੀਗੇ ਉਹਨਾਂ ਦੇ ਮੁਕਾਬਲੇ ਪਹੁੰਚ ਗਏ ਜੀ ਅਸੀਂ।
ਤੁਹਾਨੂੰ ਕਿਉਂ ਲੱਗਿਆ ਵੀ ਗੱਤਕਾ ਸਾਨੂੰ ਸਿੱਖਣਾ ਚਾਹੀਦਾ? ਅੱਜ ਕੱਲ੍ਹ ਦੇ ਜਿਹੜੇ ਜਵਾਕ ਹੈਗੇ ਆ ਉਹ ਫੋਨਾਂ ਦੇ ਵਿੱਚ ਵੀ ਬੜੇ ਆ, ਹੋਰ ਵੀ ਬਥੇਰੇ ਕੰਮ ਕਰਦੇ, ਖੇਡਾਂ ਖੇਡਦੇ ਨੇ, ਤੁਹਾਨੂੰ ਕਿਉਂ ਲੱਗਿਆ ਵੀ ਮੈਨੂੰ ਗੱਤਕਾ ਹੀ ਸਿੱਖਣਾ ਚਾਹੀਦਾ?
ਸਤਿਗੁਰ ਦੀ ਕਿਰਪਾ ਹੋਈ ਆ ਤਾਂ ਮੈਂ ਆਪ ਨਹੀਂ ਜਾਣਦਾ ਜੀ, ਇਹ ਸਤਿਗੁਰ ਦੀ ਕਿਰਪਾ ਹੋਈ ਆਪੇ ਜੀ।
ਜਾਂ ਘਰ ਦੇ ਵੀ ਸਪੋਰਟ ਕਰਦੇ ਨੇ?
ਹਾਂਜੀ, ਘਰੇ ਘਰੇ ਕਰ ਦਿੰਦੇ, ਮਤਲਬ ਕਦੇ ਕਦੇ ਪੜ੍ਹਾਈ ਨੂੰ ਵੀ ਮਤਲਬ ਕਹਿੰਦੇ ਆ ਜੀ ਪੜ੍ਹਾਈ ਕਰ। ਮਤਲਬ ਮੈਂ ਅੱਜ ਦਾ ਮੈਚ ਸੀਗਾ, ਮਤਲਬ ਪਹਿਲਾਂ ਤਾਂ ਕਹਿੰਦੇ ਨਹੀਂ ਜਾਣਾ, ਫਿਰ ਮੰਨ ਗਈ ਜਾਣਾ।
ਇਹ ਬੱਚੇ ਵੀਰ ਜੀ, ਸਾਰੇ ਬੱਚੇ ਨਾ ਪੜ੍ਹਾਈ 'ਚ ਵੀ 100/100 ਨੰਬਰਾਂ ਵਾਲੀ ਹੈ ਜੀ।
ਅੱਛਾ ਜੀ,
80 ਪਲੱਸ ਆ ਤੇ ਜ਼ਿਆਦਾਤਰ 90 ਪਲੱਸ ਆ, ਤੇ ਆ ਜਿਹੜਾ ਛੋਟਾ ਬੱਚਾ ਸਿੰਘ ਆ ਜੀ ਆਪਣਾ, ਇਹ 100 ਆਊਟ ਆਫ 100 ਹੈ।
ਅੱਛਾ ਜੀ,
ਸਾਰੇ ਬੱਚੇ ਪੜ੍ਹਾਈ 'ਚ ਸਾਰੇ ਆ 90 ਪਲੱਸ ਆ, 80 ਪਲੱਸ, ਇਹ ਸਾਰੇ 100 ਆਊਟ ਆਫ 100 ਆ ਬੱਚੇ ਜੀ।
ਜੀ
ਆਪਣੀ ਜਿਹੜੀ ਦੁਨਿਆਵੀ ਸਟੱਡੀ ਹੁੰਦੀ ਨਾ, ਉਹਦੇ 'ਚ ਵੀ ਪੂਰੇ 9 ਬਰ 9 ਨੇ ਇਹ।
ਜੀ
ਤੇ ਸ਼ਸਤਰ ਵਿੱਦਿਆ ਤਾਂ ਗੁਰੂ ਸਾਹਿਬ ਦੀ ਮਿਹਰ ਹੈਗੀ, ਇਹਦੇ 'ਚ ਤਾਂ ਹੋਣੇ ਹੀ ਹੋਣੇ ਆ, ਗੁਰੂ ਸਾਹਿਬ ਦੀ ਕਿਰਪਾ ਇਹ ਉਹ ਸੱਚੇ ਪਾਤਸ਼ਾਹ।
ਜੀ, ਬਿਲਕੁਲ। ਜਿਸ ਤਰ੍ਹਾਂ ਭਾਜੀ ਇੱਕ ਵਧੀਆ ਗੱਲ ਲੱਗੀ ਮੇਰੇ ਹਿਸਾਬ ਨਾਲ, ਬੱਚੀ ਹੈ ਜੀ ਹਨਾ, ਤੇ ਆ ਵੀ ਬੱਚੀ ਲੱਗਦੀ ਆ ਹਨਾ।
ਹਾਂਜੀ ਹਾਂਜੀ
ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਰਿਹਾ ਕਿ ਪਹਿਲਾਂ ਤੋਂ ਹੀ ਮਾਤਾ ਖੀਵੀ ਜੀ, ਮਾਤਾ ਸੁੰਦਰੀ, ਮਾਤਾ ਸਾਹਿਬ ਦੇਵਾ ਜੀ ਗੱਲ ਕਰ ਲਈਏ, ਮਾਤਾ ਗੁਜਰ ਕੌਰ ਦੀ ਗੱਲ ਕਰ ਲਈਏ, ਤੇ ਖਾਸ ਕਰਕੇ ਮਾਤਾ ਰਾਜ ਕੌਰ ਜੀ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਅੱਗੇ ਬੇਟੇ ਨੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਆ, ਕਿ ਕਿਹਾ ਜਾਂਦਾ ਵੀ ਜਦੋਂ ਸਿੱਖ ਧਰਮ ਆਇਆ ਤਾਂ ਉਦੋਂ ਹੀ ਔਰਤਾਂ ਨੂੰ ਬਰਾਬਰ ਜਿਹੜਾ ਕਰ ਦਿੱਤਾ ਗਿਆ ਨਾ।
ਹਾਂਜੀ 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 ਹਾਂਜੀ, ਗੁਰੂ ਸਾਹਿਬ ਦਾ ਬਚਨ ਆ ਨਾ ਜੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਇਹ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਹੀ ਔਰਤਾਂ ਨੂੰ ਬਰਾਬਰ ਦਾ ਦਰਜਾ ਦਿੱਤਾ। ਤੇ ਅਸੀਂ ਤਾਂ ਉਹ ਭਾਗਾਂ ਵਾਲੀ ਧਰਤੀ ਤੇ ਆ ਜੀ, ਜਿੱਥੇ ਮਾਤਾ ਭਾਗ ਕੌਰ ਨੇ ਆ ਕੇ ਜੰਗਾਂ ਯੁੱਧਾਂ 'ਚ ਆ ਕਰਕੇ ਸਾਡੀਆਂ ਬੀਬੀਆਂ ਨੂੰ ਇਹ ਬਲ ਦਿੱਤਾ। ਗੁਰੂ ਪਾਤਸ਼ਾਹ ਜੀ ਦੀ ਬਾਣੀ ਆ ਨਾ ਚੰਡੀ ਦੀ ਵਾਰ, ਉਹ ਪੜ੍ਹ ਕੇ ਉਹ ਬਾਣੀ ਸਾਰੀ ਇਸੇ ਤੇ ਆ, ਔਰਤਾਂ ਨੂੰ ਬਲ ਦੇਣ ਵਾਸਤੇ ਹੈ ਜੀ। ਇਹ ਗੁਰੂ ਸਾਹਿਬ ਦੀ ਮਿਹਰ ਆ ਜੀ। ਇਹ ਬੱਚੀਆਂ ਇਹ ਮਾਤਾ ਭਾਗ ਕੌਰ ਦੀਆਂ ਵਾਰਸ ਬਣਨਾ ਜੀ ਇਹਨਾਂ ਨੇ ਜਾ ਕੇ, ਇਹ ਗੁਰੂ ਸਾਹਿਬ ਦੀ ਮਿਹਰ ਆ ਜੀ।
ਕੀ ਨਾਮ ਬੇਟਾ ਤੁਹਾਡਾ?
ਮਨਜੋਤ ਕੌਰ।
ਅੱਛਾ, ਤੁਸੀਂ ਫਿਰ ਮਾਤਾ ਭਾਗ ਕੌਰ ਬਾਰੇ ਪੜ੍ਹਦੇ ਹੋ?
ਹਾਂਜੀ।
ਕੀ ਪੜ੍ਹਿਆ, ਕੀ ਪਤਾ ਉਹਨਾਂ ਬਾਰੇ ਤੁਹਾਨੂੰ?
ਮਾਤਾ ਭਾਗ ਕੌਰ ਜੀ।
ਹਾਂ, ਮਾਈ ਭਾਗੋ ਜੀ। ਮਾਈ ਭਾਗੋ ਜੀ, ਇਹਨਾਂ ਨੇ ਇੱਥੇ ਨਾਲ ਗੁਰੂ ਮਹਾਰਾਜ ਦੇ ਨਾਲ ਜਿਨ੍ਹਾਂ ਨੇ 40 ਸਿੰਘਾਂ ਨੂੰ ਕਿਹਾ ਸੀਗਾ ਵੀ ਆਪਾਂ ਨੂੰ ਜੰਗ ਲੜਨੀ ਚਾਹੀਦੀ ਮੁਗਲਾਂ ਨੂੰ, ਜਿਨ੍ਹਾਂ ਨੂੰ ਰੋਕਿਆ ਸੀਗਾ ਨਾਲ। ਚਲੋ ਕੋਈ ਗੱਲ ਨਹੀਂ, ਅੱਗੇ ਹੋਰ ਵੀ ਬੱਚੇ ਨੇ। ਕੀ ਨਾਮ ਪੁੱਤ ਤੁਹਾਡਾ?
ਜਸਰਤ ਸਿੰਘ।
ਅੱਛਾ, ਤੁਸੀਂ ਕਿੰਨੇ ਕੁ ਟਾਈਮ ਤੋਂ ਗੱਤਕਾ ਖੇਡ ਰਹੇ ਹੋ? ਕਿੰਨੇ ਕਿੰਨੇ ਕੁ ਮਹੀਨੇ ਹੋ ਗਏ ਜਾਂ ਸਾਲ ਹੋ ਗਏ?
ਉਹ ਛੋਟੇ ਬੱਚੇ ਤੋਂ ਪੁੱਛੋ, ਪਰਲੇ ਤੋਂ।
3-4 ਮਹੀਨੇ।
ਤੁਹਾਡਾ ਕੀ ਨਾਮ ਆ?
ਮੇਰਾ ਨਾਂ ਕਰਨੈਲ ਸਿੰਘ।
ਕਰਨੈਲ ਸਿੰਘ, ਨਾਮ ਬੜਾ ਸੋਹਣਾ ਰੱਖਿਆ ਵਾ, ਪੁਰਾਤਨ ਜਿਹਾ ਨਾਮ ਹੀ ਆ। ਅੱਛਾ, ਆਹ ਹੱਥ 'ਚ ਕਿਹੜਾ ਸ਼ਸਤਰ ਆ?
ਬਰਛੀ।
ਅੱਛਾ, ਤੇ ਹੋਰ ਕਿਹੜੇ ਕਿਹੜੇ ਸ਼ਸਤਰ ਤੁਹਾਡੇ ਕੋਲ ਹੁੰਦੇ ਆ?
ਸਾਡੇ ਕੋਲ ਹੁੰਦੇ ਆ ਕਿਰਪਾਨ, ਫਾੜੀਦਾਰ ਗੁਰਜ, ਜਮਦਾੜ, ਚੱਕਰ।
ਤੁਸੀਂ ਕਿਹੜੇ ਕਿਹੜੇ ਚਲਾ ਲੈਂਦੇ ਹੋ?
ਅਸੀਂ ਚੱਕਰ ਨਹੀਂ ਚੱਲਦਾ।
ਅੱਛਾ, ਬਾਕੀ ਸਾਰੇ ਚਲਾ ਲੈਂਦੇ ਹੋ। ਅੱਛਾ, ਪੰਜਾਂ ਪਿਆਰਿਆਂ ਦੇ ਨਾਮ ਪਤਾ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ।
ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ?
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਇੱਥੇ muktsar sahib ਦੀ ਧਰਤੀ ਤੇ ਕੀ ਹੋਇਆ ਸੀਗਾ?
ਇੱਥੇ 40 ਮੁਕਤੇ ਸ਼ਹੀਦ ਹੋਏ ਸੀ।
ਤੁਹਾਡਾ ਕੀ ਨਾਮ?
Yadwinder Singh ji.
ਅੱਛਾ, Yadwinder Singh, ਕਿੰਨੇ ਕੁ ਟਾਈਮ ਤੋਂ ਗੱਤਕਾ ਤੁਸੀਂ ਸਿੱਖ ਰਹੇ ਹੋ?
ਜੀ ਸਾਨੂੰ 2 ਕੁ ਮਹੀਨੇ ਹੋਏ ਆ ਜੀ।
ਅੱਛਾ, ਤੇ ਕਿ 2 ਮਹੀਨਿਆਂ 'ਚ ਕੀ ਮਹਿਸੂਸ ਹੋ ਰਿਹਾ?
ਜੀ ਬਹੁਤ ਵਧੀਆ ਜੀ, ਗੱਤਕੇ ਚ ਉਹ ਆ ਜੀ, ਵਧੀਆ ਸ਼ੁੱਧ ਹੋ ਗਏ ਜੀ।
ਅੱਛਾ, ਕੀ ਕੀ ਸਿੱਖ ਲਿਆ ਹੁਣ ਤੱਕ?
ਜੀ ਅਸੀਂ ਸਾਰੇ ਸ਼ਸਤਰ ਘੁਮਾ ਲੈਂਦੇ ਹਾਂ ਜੀ।
ਅੱਛਾ, ਤੇ ਨਾਲ ਨਾਲ ਇਤਿਹਾਸ ਵੀ ਪੜ੍ਹਦੇ ਹੋ?
ਹਾਂਜੀ ਜੀ।
ਅੱਛਾ, ਇਸ ਧਰਤੀ ਦਾ ਇਤਿਹਾਸ ਪਤਾ sri muktsar sahib, muktsar sahib ਕਿਉਂ ਨਾਮ ਪਿਆ?
ਇੱਥੇ ਜੀ 40 ਮੁਕਤ ਉਹ ਸ਼ਹੀਦਾਂ ਨੂੰ ਗੁਰੂ ਸਾਹਿਬ ਨੇ ਮੁਕਤ ਕੀਤਾ ਸੀਗਾ ਜੀ। ਉਹ ਅਨੰਦਪੁਰ ਸਾਹਿਬ ਤੋਂ 100 ਸਿੰਘ ਸੀਗੇ ਜਿਹੜੇ ਗੁਰੂ ਸਾਹਿਬ ਨੂੰ ਛੱਡ ਕੇ ਜਾਣਾ ਚਾਹੁੰਦੇ ਸੀਗੇ, ਪਰ ਉਹਨਾਂ ਚੋਂ 40 ਗਏ ਸੀਗੇ ਤੇ ਬਾਕੀਆਂ ਦਾ ਮਨ ਉਹ ਉਹਨਾਂ ਨੇ ਆਪਦਾ ਮਨ ਸਮਝਾ ਲਿਆ, ਉੱਥੇ ਹੀ ਰਹਿ ਪਏ। ਤੇ ਜਦੋਂ ਉਹ ਘਰੇ ਆਏ ਆਪਦੇ, ਤੇ ਉਹਨਾਂ ਦੇ ਘਰਦਿਆਂ ਨੇ ਜਾਂ ਉਹਨਾਂ ਦੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹੁਤ ਤਾਨੇ ਮਿਹਣੇ ਮਾਰੇ ਵੀ ਤੁਸੀਂ ਗੁਰੂ ਸਾਹਿਬ ਨੂੰ ਉਹ ਵਿਦਾਵਾ ਦੇ ਆਏ ਤੇ ਔਖੀ ਘੜੀ 'ਚ ਛੱਡਿਆ ਏ। ਉਹ ਕਹਿੰਦੇ ਉਹਨਾਂ ਨੇ ਉਹ ਤਾਂ ਆਪਦੇ 4 ਪੁੱਤਰ ਸ਼ਹੀਦ ਕਰਾ ਤੇ ਉਹਨਾਂ ਨੇ, ਤੇ ਤੁਸੀਂ ਉਹਨਾਂ ਨੂੰ ਛੱਡਿਆ ਏ ਤੁਹਾਡੀ ਖਾਤਰ। ਤੇ ਉਦੋਂ ਬਾਅਦ 'ਚ ਉਹਨਾਂ ਨੂੰ ਮਾਤਾ ਮਾਈ ਭਾਗੋ ਜੀ ਨੇ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਦੀ ਜਥੇਦਾਰੀ ਕੀਤੀ। ਫਿਰ ਉਹਨਾਂ ਨੂੰ sri muktsar sahib ਲਿਆਏ ਤੇ ਫਿਰ ਜਦੋਂ ਉੱਥੇ ਉਹਨਾਂ ਨੂੰ ਪਤਾ ਲੱਗਿਆ ਗੁਰੂ ਸਾਹਿਬ ਇੱਥੇ ਆ, ਤੇ ਉੱਧਰੋਂ ਆ ਗਏ, ਤੁਰਕ ਆ ਗਏ, ਤੇ ਉਹਨਾਂ ਨੇ ਫਿਰ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਸ਼ਹੀਦੀਆਂ ਪਾਈਆਂ।
ਤੇ ਫਿਰ ਉਦੋਂ ਬੇਦਾਵਾ ਜਿਹੜਾ ਪੜਵਾ ਕੇ ਹਨਾ
ਹਾਂਜੀ, ਉਹਨਾਂ ਨੇ ਗੁਰੂ ਸਾਹਿਬ ਨੂੰ, ਭਾਈ ਮਹਾ ਸਿੰਘ ਨੂੰ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਤੁਸੀਂ ਜੋ ਕੁਛ ਮੰਗਣਾ ਉਹੀ ਕਹਿ ਦਿਓ, ਅਸੀਂ ਤੁਹਾਨੂੰ ਦੇਵਾਂਗੇ। ਤੁਹਾਨੂੰ ਸਾਹ ਚਾਹੀਦੇ ਆ, ਤੁਹਾਨੂੰ ਜ਼ਿੰਦਗੀ ਚਾਹੀਦੀ ਆ, ਪੈਸਾ ਚਾਹੀਦਾ, ਮਹਿਲ ਚਾਹੀਦੇ ਆ, ਜੋ ਕੁਛ ਵੀ ਚਾਹੀਦਾ ਅਸੀਂ ਦੇਵਾਂਗੇ। ਪਰ ਭਾਈ ਮਹਾ ਸਿੰਘ ਜੀ ਨੇ ਕਿਹਾ ਸੀਗਾ ਵੀ ਸਾਡਾ ਇਕੱਲਾ ਬੇਦਾਵਾ ਪਾੜ ਦਿਓ, ਵੀ ਸਾਨੂੰ ਸੱਚਖੰਡ ਦੀ ਉਹ ਮਿਲੂਗਾ, ਸੱਚਖੰਡ ਮਿਲੂ ਜੀ।
ਜੀ। ਅੱਛਾ, ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ? ਕਾਫੀ ਇਤਿਹਾਸ ਵੀ ਪੜ੍ਹਦੇ, ਬਹੁਤ ਸੋਹਣੇ ਤਰੀਕੇ ਨਾਲ ਇਤਿਹਾਸ ਦੱਸਿਆ, ਤੇ ਅੱਗੇ ਕੀ ਸੋਚਿਆ ਵਾ ਜ਼ਿੰਦਗੀ 'ਚ ਫਿਰ?
ਅੱਗੇ ਜੀ ਗੱਤਕੇ ਦੇ ਕੋਚ ਬਣਨਾ ਤੇ ਗੱਤਕੇ 'ਚ ਵਰਲਡ ਕੱਪ ਉਹ ਖੇਡਣਾ ਜੀ।
ਅੱਛਾ, ਤੇ ਕਿਹੜਾ ਕਿਹੜਾ ਸ਼ਸਤਰ ਫਿਰ ਜ਼ਿਆਦਾ ਵਰਤਦੇ ਹੋ?
ਅਸੀਂ ਜੀ ਕਿਰਪਾਨ ਢਾਲ, ਡਾਂਗ ਫਾਈਟ ਤੇ ਚੱਕਰ ਜੀ ਆਹ ਵਰਤਦੇ ਹਾਂ।
ਅੱਛਾ ਭਾਜੀ, ਤੁਸੀਂ ਕੋਚ ਇਹਨਾਂ ਸਿਖਾਉਂਦੇ ਹੋ ਜੀ ਇਹਨਾਂ ਨੂੰ?
ਨਹੀਂ ਜੀ, ਮੈਂ ਵੀਰ ਜੀ ਕੋਚ ਨੇ ਇਹਨਾਂ ਦੇ, ਤੇ ਮੈਂ ਵੈਸੇ ਬੱਚਿਆਂ ਦੀ ਦੇਖਭਾਲ ਕਰਦਾ ਜੀ।
ਤੇ ਭਾਜੀ, ਕਿਵੇਂ ਦਾ ਲੱਗ ਰਿਹਾ ਜਿਸ ਤਰ੍ਹਾਂ ਸਾਡੇ ਜਿਹੜੇ ਬਜ਼ੁਰਗ ਆ ਜਦੋਂ ਇਹ ਦੇਖਦੇ ਆ ਨਾ ਬੱਚਿਆਂ ਨੂੰ ਹਨਾ, ਜਾਂ ਤੁਸੀਂ, ਤੁਹਾਡੀ ਉਮਰ ਕਾਫੀ ਆ, ਤੁਸੀਂ ਵੀ ਦੇਖਦੇ ਹੋ ਬੱਚਿਆਂ ਨੂੰ, ਲੱਗਦਾ ਕਿ ਅੱਗੇ ਆਉਣ ਵਾਲੀ ਪੀੜ੍ਹੀ ਉਹ ਸਿੱਖੀ ਨਾਲ ਜੁੜ ਰਹੀ ਹੈ ਜੀ?
ਬਿਲਕੁਲ ਜੀ, ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜਦੋਂ ਦੇ ਪਿੱਛੇ ਦਿਨਾਂ ਦੇ ਵਿੱਚ 6 ਮਹੀਨਿਆਂ ਦੇ ਵਿੱਚ ਉਹਨਾਂ ਨੇ ਕਾਫੀ ਉਤਸ਼ਾਹ ਦਿਖਾਇਆ ਤੇ ਜਿਹੜੇ ਨਸ਼ਿਆਂ ਤੋਂ ਲੋਕਾਂ ਨੂੰ, ਨੌਜਵਾਨਾਂ ਨੂੰ ਰੋਕਿਆ ਤੇ ਸਿੱਖੀ ਨਾਲ ਬਹੁਤ ਜ਼ਿਆਦਾ ਜੋੜਿਆ। ਉਸ ਟਾਈਮ ਤੋਂ ਮੈਂ ਵੀ ਪਹਿਲਾਂ ਨਹੀਂ ਸਿੱਖ ਸੀ ਜੀ ਤੇ ਸਹਿਜਧਾਰੀ ਸਿੱਖ ਸੀ, ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵਿਚਾਰ ਸੁਣੇ ਤਾਂ ਸਾਨੂੰ ਗੁਰੂਆਂ ਦੀ ਯਾਦ ਆਈ। ਅਸੀਂ ਆਪਦੇ ਮਨ ਦੇ ਵਿੱਚ ਇਹ ਆਇਆ ਕਿ ਅਸੀਂ ਰਾਸਤੇ ਤੋਂ ਭਟਕ ਚੁੱਕੇ ਹਾਂ, ਤੇ ਅੱਜ ਮਾਘੀ ਦੇ ਦਿਹਾੜੇ ਤੇ ਮੈਂ ਸਿੱਖ ਕੌਮ ਦੇ ਜਿਹੜੇ ਰਸਤੇ ਤੋਂ ਭਟਕੇ ਆ, ਸਿੱਖੀ ਤੋਂ ਭਟਕੇ ਨੌਜਵਾਨ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਗੁਰੂ ਸਾਹਿਬਾਂ ਨੂੰ ਬਦਾਵਾ ਦੇ ਕੇ ਆਏ, ਛੱਡ ਕੇ ਆਏ ਸਿੰਘਾਂ ਨੂੰ ਵੀ ਆਪਣੇ ਗਲ ਨਾਲ ਫੇਰ ਲਾ ਲਿਆ ਸੀ, ਉਹਨਾਂ ਨੂੰ ਮਾਫ ਕਰਤਾ ਸੀ, ਉਹਨਾਂ ਦੀ ਟੁੱਟੀ ਗੰਢਤੀ ਸੀ। ਤੇ ਜਿਹੜੇ ਸਹਿਜਧਾਰੀ ਸਿੱਖ ਨੇ ਦਾੜੇ ਪ੍ਰਕਾਸ਼ ਕਰਨ ਤੇ ਕੇਸ ਰੱਖਣ ਤੇ ਗੁਰੂ ਦੇ ਲੜ ਲੱਗਣ। ਅੱਜ ਦੇ ਦਿਨ ਗੁਰੂ ਸਾਹਿਬਾਂ ਨੇ ਟੁੱਟੀ ਗੰਢੀ ਸੀ ਤੇ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਗੁਰੂ ਸਿੱਖੀ ਜੀਵਨ ਪ੍ਰਾਪਤ ਕਰਨ ਤੇ ਗੁਰੂ ਸਾਹਿਬਾਂ ਤੋਂ ਆਪਣੀ ਟੁੱਟੀ ਗੰਢਾ ਕੇ ਗੁਰੂ ਦੇ ਚਰਨਾਂ ਨਾਲ ਜੁੜਨ।
ਜੀ ਬਿਲਕੁਲ, ਅੱਜ ਤਾਂ ਉਨਾ ਔਖਾ ਸਮਾਂ ਵੀ ਨਹੀਂ ਹੈਗਾ, ਉਸ ਵੇਲੇ ਤਾਂ ਗਰਦਨ ਤੇ ਤਲਵਾਰ ਹੁੰਦੀ ਸੀ ਹਾਕਮਾਂ ਦੀ।
ਬਿਲਕੁਲ ਜੀ, ਅੱਜ ਕੋਈ ਤਲਵਾਰ ਨਹੀਂ। ਉਸ ਵੇਲੇ ਤਾਂ ਬੱਚਿਆਂ ਨੂੰ ਸ਼ਹੀਦ ਕਰ ਦਿੰਦੇ ਸੀ, ਕਹਿੰਦੇ ਤੁਹਾਡੇ ਬੱਚਿਆਂ ਨੂੰ ਸ਼ਹੀਦ ਕਰ ਦਿਆਂਗੇ, ਮਾਰ ਦਿਆਂਗੇ, ਬਹੁਤ ਧਮਕੀਆਂ ਸੀ। ਪਰ ਅੱਜ ਦੇ ਸਮੇਂ ਵਿੱਚ ਸਾਡੇ ਨੌਜਵਾਨ ਮੋਬਾਈਲਾਂ ਚੋਂ ਬਾਹਰ ਆਉਣ ਤਾਂ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਸਹੀ ਤਾਂ ਸਾਡੇ ਪ੍ਰਚਾਰਕ ਨੇ ਜਿਹੜੇ, ਉਹਨਾਂ ਦੀ ਬਹੁਤ ਘਾਟ ਆ ਜੀ ਸਾਨੂੰ। ਸਾਡੇ ਪ੍ਰਚਾਰਕ ਸਾਨੂੰ ਸਿੱਖੀ ਬਾਰੇ, ਸਾਡੇ ਗੁਰੂਆਂ ਬਾਰੇ, ਇਤਿਹਾਸ ਬਾਰੇ ਦੱਸਣ ਤਾਂ ਸਾਡੀ ਨੌਜਵਾਨ ਪੀੜ੍ਹੀ ਅੱਗੇ ਆਵੇ। ਮੇਰੀ ਬੇਨਤੀ ਹੈ ਸਾਡੇ ਪ੍ਰਚਾਰਕ ਵੀਰਾਂ ਨੂੰ, ਸਾਡੇ ਜਥੇਬੰਦੀਆਂ ਨੂੰ ਕਿ ਆਪਸ ਵਿੱਚ ਲੜਨ ਦੀ ਬਜਾਏ ਆਪਾਂ ਆਪਣੇ ਇਤਿਹਾਸ ਨੂੰ, ਆਪਣੀ ਕੌਮ ਨੂੰ ਆਪਣਾ ਇਤਿਹਾਸ ਤੇ ਜਾਗਰੂਕ ਕਰੀਏ ਤੇ ਨੌਜਵਾਨਾਂ ਨੂੰ, ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖੀ ਨਾਲ ਜੋੜੀਏ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਾਰੇ ਸਿੰਘ ਤੁਸੀਂ ਦੇਖ ਸਕਦੇ ਜਿਹੜੇ ਤਿਆਰ ਬਰ ਤਿਆਰ ਨੇ, ਬਾਣੇ ਪਾਏ ਹੋਏ ਨੇ ਤੇ ਉਸੇ ਸਮੇਂ ਨੂੰ ਜਿਹੜਾ ਆ ਯਾਦ ਕੀਤਾ ਜਾ ਰਿਹਾ, ਉਸ ਅਦੁੱਤੀ ਸ਼ਹਾਦਤ ਨੂੰ ਸਿਜਦਾ ਕਰਨ ਲਈ ਬਾਣਿਆਂ ਦੇ ਵਿੱਚ ਸ਼ਸਤਰ ਲੈ ਕੇ ਉਸੀ ਪੁਰਾਤਨ ਸਮੇਂ ਨੂੰ ਜਿਹੜਾ ਯਾਦ ਕਰਨ ਲਈ ਇਹ ਝਲਕੀਆਂ ਜਿਹੜੀਆਂ ਅੱਜ ਨਿਹੰਗ ਸਿੰਘਾਂ ਵੱਲੋਂ ਇੱਥੇ ਦਿਖਾਈਆਂ ਜਾਣਗੀਆਂ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.